ਜੈ ਭੀਮ, ਜੈ ਭਾਰਤ ਸਾਥੀਓ। ਮੈਂ ਅਵਤਾਰ ਚੰਦ, Worldwide B S P Supporter Team Nigeria ਵੱਲੋਂ ਆਪ ਸਭ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਸੰਸਾਰ ਵਿੱਚ ਕੋਈ ਬਿਰਲਾ ਇਨਸਾਨ ਰਹਿਬਰ ਤੇ ਮਸੀਹਾ ਪੈਦਾ ਹੁੰਦਾ ਹੈ, ਜੋ ਆਪਣੀ ਕੌਮ ਦੇ ਦੁੱਖ ਤਕਲੀਫਾਂ ਨੂੰ ਹਰਨ ਲਈ ਆਪਣਾ ਸਾਰਾ ਕੁਝ ਵਾਰ ਦਿੰਦਾ ਹੈ। ਇਸ ਸੰਸਾਰ ਦੇ ਵਿੱਚ ਬਹੁਤ ਸਾਰੇ ਮਹਾਂਪੁਰਸ਼, ਗੁਰੂ, ਮਹਾਤਮਾ ਆਏ, ਜਿਨ੍ਹਾਂ ਨੇ ਆਪਣੇ ਸਮੇਂ ਵਿੱਚ ਸਮਾਜ ਦੇ ਉਥਾਨ ਲਈ ਬਹੁਤ ਸਾਰੇ ਕਾਰਜ ਕੀਤੇ ਅਤੇ ਸਮਾਜ ਨੂੰ ਏਕੇ ਦੀ ਮਾਲਾ ਵਿੱਚ ਪਰੋਇਆ। ਤੋ ਇਹੋ ਜਿਹੇ ਮਹਾਮਾਨਵ ਜੋ ਆਪਣੇ ਸਮਾਜ ਦੇ ਲਈ ਆਪਣਾ ਆਪਾ ਵਾਰ ਦਿੰਦੇ ਨੇ ਅਤੇ ਦੂਜਿਆਂ ਲਈ ਆਪਣਾ ਜੀਵਨ ਜੀਂਦੇ ਨੇ, ਇਹੋ ਜਿਹੇ ਯੁੱਗ ਪੁਰਸ਼ ਕਦੀ ਕਦੀ ਸੰਸਾਰ 'ਤੇ ਪੈਦਾ ਹੁੰਦੇ ਨੇ। ਰੋਪੜ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਖੁਆਸਪੁਰੇ ਤੋਂ ਉੱਠ ਕੇ ਸਾਧਨਾਂ ਤੋਂ ਬਗੈਰ ਦੋ ਪੈਰ ਅਤੇ ਦੋ ਪਹੀਆਂ ਨਾਲ ਅਜਿਹਾ ਕਮਾਲ ਕੀਤਾ ਕਿ ਦਿੱਲੀ ਦਾ ਤਖਤ ਜਿਹੜਾ ਡੋਲਣ ਲਾ ਦਿੱਤਾ। ਅੱਜ ਉਹਨਾਂ ਦੇ ਜਨਮ ਦਿਨ 'ਤੇ ਉਹਨਾਂ ਨੂੰ ਨਮਨ ਕਰਦੇ ਹੋਏ ਅਸੀਂ ਉਹਨਾਂ ਦੇ ਸੰਘਰਸ਼ ਨੂੰ ਸਲਾਮ ਕਰਦੇ ਹਾਂ। ਉਹਨਾਂ ਦੇ ਸੰਘਰਸ਼ ਸਦਕਾ ਹੀ ਅੱਜ ਬਸਪਾ ਦਾ ਨਾਮ ਵਰਲਡ ਲੈਵਲ 'ਤੇ ਹੈ ਔਰ ਬਸਪਾ ਦੇ ਬਾਨੀ, ਡੀ ਐਸ ਫੋਰ ਦੇ ਬਾਨੀ ਔਰ ਬਾਮਸੇਫ ਦੇ ਬਾਨੀ ਸਾਹਿਬ ਕਾਂਸ਼ੀ ਰਾਮ ਜੀ ਨੇ ਇੱਕ ਜੀਵਨ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਗਠਨ ਕਰਕੇ ਇੱਕ ਇਹੋ ਜਿਹਾ ਸਮਾਜ ਨੂੰ ਪਲੇਟਫਾਰਮ ਦਿੱਤਾ ਅਤੇ ਜਿੱਥੇ ਅਸੀਂ ਇਕੱਠੇ ਹੋ ਕੇ ਰਾਜ ਸੱਤਾ ਹਾਸਲ ਕਰ ਸਕਦੇ ਹਾਂ। ਸੋ ਉਹਨਾਂ ਦੇ ਜਨਮ ਦਿਨ ਦੇ ਸੰਬੰਧੀ ਬਸਪਾ ਪੰਜਾਬ ਵੱਲੋਂ ਪੰਜਾਬ ਸੰਭਾਲ ਸੰਭਾਲੋ ਰੈਲੀ ਫਗਵਾੜੇ ਦੇ ਵਿਖੇ ਪੰਦਰਾਂ ਮਾਰਚ ਨੂੰ ਕੀਤੀ ਜਾ ਰਹੀ ਹੈ। ਸੋ Worldwide B S P Team Nigeria ਵੱਲੋਂ ਅਤੇ ਸਾਰੇ ਜਿੰਨੇ ਵੀ ਦੇਸ਼ਾਂ ਦੇ ਵਿੱਚ Worldwide B S P Team ਕੰਮ ਕਰ ਰਹੀ ਹੈ, ਉਹਨਾਂ ਦੇ ਸਾਥੀਆਂ ਵੱਲੋਂ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਇਸ ਰੈਲੀ ਦੇ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਇਸ ਰੈਲੀ ਨੂੰ ਕਾਮਯਾਬ ਕਰੋ ਔਰ ਸਾਹਿਬ ਨੂੰ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਨਮਨ ਭੇਟ ਕਰੋ ਔਰ ਉਹਨਾਂ ਦੇ ਦਰਸਾਏ ਮਾਰਗ 'ਤੇ ਚੱਲ ਕੇ ਸੱਤਾ ਪ੍ਰਾਪਤੀ ਵੱਲ ਅਗਰਸਰ ਹੋਈਏ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।